ਦਾੜ੍ਹੀ ਵੀ ਘਰੇ ਸੈੱਟ ਕੀਤੀ ਆ, ਵਾਲ ਜਿੰਨੇ ਕੁ ਹੋ ਸਕੇ ਮੋਨਕਾ ਤੋਂ ਕਟਵਾਏ ਘਰੇ। ਸਾਡੀ ਭੈਣ Canada ਤੋਂ Ritu ਨੇ ਸਾਰਾ ਜਿੰਮਾ ਉਹਨੇ ਲੈ ਲਿਆ ਟਰੀਟ ਦਾ। ਸੋ ਬਹੁਤ ਬਹੁਤ thank you ਸਾਡੀ ਭੈਣ ਦਾ। ਆਪਣੀ ਐਨੀਵਰਸਰੀ ਦੀਆਂ ਵੀ ਤੇ ਭਾਬੀ ਉਹਨਾਂ ਦੀ ਐਨੀਵਰਸਰੀ ਦੀਆਂ ਵੀ। ਦਾ ਵੀ ਇੰਡੀਆ ਆ ਕੇ ਭਾਰ ਵਧਾ ਲਿਆ ਇੰਨਾ, ਹੁਣ Greece ਜਾ ਕੇ ਪਹਿਲਾਂ ਘੱਟੋ ਘੱਟ ਵੀ ਇੱਕ ਮਹੀਨਾ ਤਾਂ ਢਿੱਡ ਘਟਾਉਣ ਨੂੰ ਲੱਗ ਜਾਣਾ। ਸਤਿ ਸ੍ਰੀ ਅਕਾਲ ਜੀ। ਕੱਲ੍ਹ ਵਾਲਾ ਵਲੌਗ ਆਪਣਾ ਰਹਿ ਗਿਆ ਸੀਗਾ ਵਿੱਚ ਹੀ ਅੱਧ ਪਚੱਧਾ ਜਿਹਾ, ਤੇ ਹੁਣ ਹੈਲੋ ਹਾਨੂੰ ਤੇ ਹੈਲੋ ਗਾਇਜ਼। ਸੋ ਅੱਜ ਆਪਾਂ ਪੂਰਾ ਕਰਾਂਗੇ। ਭਾਜੀ ਉਹਨਾਂ ਦੀ ਹੈਗੀ ਆ ਐਨੀਵਰਸਰੀ, ਭਾਜੀ ਤੇ ਭਾਬੀ ਦੀ। ਸੋ ਭੂਆ ਫੁੱਫੜ ਜੀ ਨਾਲ ਆ, ਬੀਬੀ ਜੀ ਨਾਲ ਆ, ਤੇ ਉਹ ਆਪਾਂ ਤਿੰਨ ਸਵਾਰੀਆਂ ਪਹਿਲਾਂ ਭੇਜ ਦਿੱਤੀਆਂ ਤੇ ਜਾਵਾਂਗੇ ਆਪਾਂ ਬਾਹਰ ਰੈਸਟੋਰੈਂਟ ਤੇ ਅੱਜ ਖਾਣ। ਤੇ ਬਾਕੀ ਪਹੁੰਚ ਕੇ ਵੀਡੀਓ ਉੱਥੇ ਬਣਾਉਂਦੇ ਆ ਜੀ। ਸਤਿ ਸ੍ਰੀ ਅਕਾਲ। ਲੁਧਿਆਣੇ ਦੀਆਂ ਕੋਈ ਤੰਗ ਤੇ ਕਈ ਚੌੜੀਆਂ ਗਲੀਆਂ ਦੇ ਵਿੱਚੋਂ ਹੁੰਦੇ ਹੋਏ ਪਹੁੰਚ ਰਹੇ ਆ, ਤੇ ਸਾਡੇ ਧੁਰੰਧਰ ਡਰਾਈਵਰ ਮੋੜ ਕਦੀ ਉੱਧਰ ਨੂੰ ਕਦੀ ਉੱਧਰ ਨੂੰ।
ਇੱਧਰ ਤਾਂ ਰਸ਼ ਹੈ ਨਹੀਂਗਾ, ਆਪਾਂ ਰਸ਼ ਵੱਲ ਦੀ ਗਏ।
ਅਸੀਂ ਐਕਚੁਅਲੀ ਰਸ਼ ਵਾਲਾ ਏਰੀਆ ਸਕਿੱਪ ਕਰ ਰਹੇ ਹਾਂ, ਅਸੀਂ ਉੱਧਰ ਦੀ ਗਏ ਨਹੀਂ ਹੈਗੇ, ਪਰ ਐਤਵਾਰ ਕਰਕੇ ਰਸ਼ ਲੁਧਿਆਣੇ ਸਾਰੇ 'ਚ ਹੈਗਾ ਹੀ ਹੈਗਾ, ਜਿੱਦਾਂ ਦੀ ਮਰਜ਼ੀ ਲੈ ਲਓ।
ਹੈਗਾ ਇੱਧਰ ਵੀ ਅੱਜ ਇੱਥੇ ਰਸ਼ ਘੱਟ ਆ। ਇੱਧਰ ਤਾਂ ਘੱਟ ਆ ਬਹੁਤ। ਇੱਧਰ ਆਪਾਂ ਇੱਧਰ ਮਾਰਕੀਟ ਨਹੀਂ ਹੈਗੀ, ਇੱਧਰ ਹੁੰਦਾ ਆ ਫੈਕਟਰੀਆਂ ਫੂਕਟਰੀਆਂ ਜਿਹੜੀਆਂ ਮਾੜੀਆਂ ਮੋਟੀਆਂ, ਮਾਰਕੀਟ ਹੈ ਨਹੀਂ ਗੀ ਇੱਧਰ।
ਸਾਨੂੰ ਸਾਡਾ ਸੌਂ ਗਿਆ ਕਿਉਂਕਿ ਆਮੀਨ ਦੂਸਰੀ ਗੱਡੀ 'ਚ ਬੈਠ ਗਈ ਆ, ਤੇ ਜੇ ਤਾਂ ਉਹ ਇੱਥੇ ਹੁੰਦੀ ਨਾਲ ਫੇਰ ਇਹਨਾਂ ਨੇ ਕਰਨੀ ਸ਼ਰਾਰਤ, ਪਰ ਉਹ ਹੁਣ ਹੈ ਨਹੀਂ, ਉਹ ਵੀ ਸ਼ਾਇਦ ਸੁੱਤੀ ਗਈ ਹੋਣੀ ਉੱਥੇ। ਭਾਈ ਦੱਸਦਾ ਕਹਿੰਦਾ ਅੱਜ ਘੱਟ ਆ ਰਸ਼ ਬਹੁਤ, ਪਰ ਘੱਟ ਰਸ਼ ਵੀ ਇੱਦਾਂ ਦਾ ਦੇਖੋ ਆ ਟੈਂਪੂ ਲਿਆ ਕੇ ਵਾੜਤਾ, ਉੱਧਰੋਂ ਇੱਧਰ ਨੂੰ ਆਈ ਜਾਂਦਾ, ਖੜ੍ਹ ਗਏ ਇੱਥੇ ਉਸ। ਇਹ ਹੈਗਾ ਜੀ ਲੁਧਿਆਣਾ। ਗੱਡੀ ਪਾਰਕਿੰਗ 'ਚ ਲਾਤੀ ਆ, ਬੀਬੀ ਜੀ ਅੰਦਰ ਹੀ ਆ ਕਿਉਂਕਿ ਬੀਬੀ ਤੋਂ ਆ ਨਹੀਂ ਹੁਣ ਇੱਧਰ ਨੂੰ ਲਿਫਟ। ਸੋ ਜਿਹੜੇ ਸਾਡੇ ਬਾਕੀ ਦੇ ਮੈਂਬਰ ਆ ਉਹ ਸਾਹਮਣੇ ਜਿਹੜੀ ਤੁਹਾਨੂੰ ਪਿਛਲੀ ਇੱਕ ਵਲੌਗ ਦਿਖਾਈ ਸੀਗੀ ਵੂਲਨ ਸੇਲ, ਉੱਥੇ ਗਏ ਹੋਏ ਆ, ਉੱਥੇ ਕੁਝ ਪਸੰਦ ਪਸੰਦ ਕਰਦੇ ਫਿਰਦੇ ਆ। ਜਦੋਂ ਤੱਕ ਅਸੀਂ ਉੱਪਰ ਪਹੁੰਚਣਾ ਸ਼ਾਇਦ ਉਹ ਵੀ ਆ ਜਾਣਗੇ ਅੱਗੇ। ਸੋ ਪਹੁੰਚ ਗਿਆ ਜੀ ਮਸਾਲਾ ਵੈਜੀਟੇਰੀਅਨ। ਆਹ ਹੈਗੀ ਆ ਜਿਹੜੀ ਲਿਫਟ ਵੱਲੋਂ ਐਂਟਰੀ ਆ, ਤੇ ਨਹੀਂ ਉੱਧਰੋਂ ਐਂਟਰੀ ਹੈਗੀ ਆ ਉਹ ਵਾਲੀ।
ਬਾਥਰੂਮ ਤਾਂ ਨਹੀਂ ਕਰਨਾ
ਸੋ ਫਿਲਹਾਲ ਹਜੇ ਖਾਲੀ ਆ, ਆਪਾਂ ਉੱਥੇ ਹੀ ਬੈਠਾਂਗੇ ਉਹ ਵਾਲਾ ਟੇਬਲ ਜੋੜ ਕੇ ਉੱਧਰ।
ਤੇ ਬੈਠੀ।
ਫਿਲਹਾਲ ਹਜੇ ਖਾਲੀ ਆ ਸਾਰਾ ਕੁਛ। ਆਹ ਮੇਨ ਐਂਟਰੀ ਇੱਧਰੋਂ, ਇੱਧਰ ਸੀਟਿੰਗ ਆ। ਸਾਡੇ ਬਾਕੀ ਮੈਂਬਰ ਜਿਹੜੇ ਪਹਿਲਾਂ ਆ ਗਏ ਸੀਗੇ ਉਹ ਹੁਣ ਆਉਂਦੇ ਪਏ ਇੱਧਰ ਦੀ, ਉਹ ਜਿਹੜੀ ਮੇਨ ਐਂਟਰੀ ਉੱਧਰ ਦੀ ਆਊਗੇ।
ਆ ਹੈਗਾ ਜੀ ਲੁਧਿਆਣਾ ਪੁਰਾਣਾ ਸਿਨੇਮਾ, ਲਕਸ਼ਮੀ ਸਿਨੇਮਾ ਸ਼ਾਇਦ। ਹਾਂਜੀ ਹਾਂਜੀ ਹਾਂਜੀ। ਆਮੀਨ ਆ ਗਈ, ਮੋਨਿਕਾ, ਭੂਈ ਜੀ, ਫੁੱਫੜ ਜੀ, ਇਹ ਸਾਡੇ ਤੋਂ ਪਹਿਲਾਂ ਪਹੁੰਚ ਗਏ ਸੀਗੇ। ਤੇ ਆ ਜਿਹੜੇ ਅੰਕਲ ਜੀ ਆ, ਬਹੁਤ ਵਧੀਆ ਸੁਭਾਅ ਸੀ, ਪਹਿਲਾਂ ਵੀ ਆਏ ਸੀਗੇ, ਇਹਨਾਂ ਦਾ ਬਹੁਤ ਵਧੀਆ ਸੁਭਾਅ ਅੰਕਲ ਜੀ ਦਾ ਇਹਨਾਂ ਦਾ। ਅੰਕਲ ਜੀ ਹੈਲੋ ਕਹਿ ਦਿਓ ਮਾੜਾ ਜਿਹਾ। ਅੰਕਲ ਜੀ ਤੁਹਾਡਾ ਨਾਮ ਕੀ ਆ? ਤੁਹਾਡਾ ਨਾ ਸੁਭਾਅ ਬਹੁਤ ਵਧੀਆ ਲੱਗਾ ਮੈਨੂੰ। ਮੇਰਾ ਅਸ਼ੋਕ ਕੁਮਾਰ। ਬਹੁਤ ਵਧੀਆ। ਸਾਡੇ ਸਾਰੇ ਬੰਦੇ ਆ ਗਏ ਆ।
ਕੋਈ ਆਈਡੀਆ ਤਾਂ ਨਹੀਂ ਸੋਚਦਾ ਇਹਨੂੰ।
ਆਮੀਨ ਤੂੰ ਕਿੱਥੇ ਗਿਆ ਸੀ ਓਏ? ਅੱਛਾ, ਆ ਬਾਹਰੋਂ ਸਾਰਾ ਲੁਧਿਆਣੇ ਦਾ ਵਿਊ ਦੇਖਦਾ ਪਿਆ। ਤੇ ਆਹ ਹੈਗੀ ਇੱਧਰ ਸੀਟਿੰਗ, ਤੇ ਸੀਟਿੰਗ ਤੋਂ ਅੱਗੇ ਆਹ ਹੈਗਾ ਸਾਰਾ ਬਫੇ ਵਾਲਾ ਸਮਾਨ, ਜੋ ਮਰਜ਼ੀ ਤੁਸੀਂ ਇੱਥੋਂ ਖਾ ਸਕਦੇ। ਪਹਿਲੇ ਨੰਬਰ ਤੇ ਹਲਵਾ, ਆਹ ਹਲਵਾ ਪਿਆ, ਆਹ ਮਿਕਸ ਸਬਜ਼ੀ, ਆਹ ਸਰਸੋਂ ਦਾ ਸਾਗ, ਤੇ ਆਹ ਕੜੀ ਪਕੌੜਾ, ਆਹ ਪਾਲਕ ਕੌਰਨ, ਤੇ ਉਹ ਸੋਇਆ ਚਾਪ ਮਸਾਲਾ। ਤੇ ਇੱਧਰ ਹੈਗਾ ਵਾ ਮਤਲਬ ਸਟਾਰਟਰ ਜਿਹੜਾ ਪਾਸਤਾ ਵਗੈਰਾ, ਵੈਜ ਫਰਾਈਡ ਮਨਚੂਰੀਅਨ ਨਿਊਡਲਸ, ਕੜਾਹੀ ਪਨੀਰ ਪਕੌੜਾ। ਤੇ ਉੱਧਰ ਹੈਗਾ ਪੀਜ਼ੇ ਵਾਲਾ ਸੈਕਸ਼ਨ, ਆਹ ਹੈਗਾ ਪੀਜ਼ੇ ਵਾਲਾ ਸੈਕਸ਼ਨ। ਆਹ ਪੀਜ਼ੇ ਦੀਆਂ ਵੈਜੀਟੇਬਲਸ ਜਿਹੜੀਆਂ ਵੀ ਉੱਪਰ ਪੈਣੀਆਂ ਵਾ, ਤੇ ਫਰੈਸ਼ ਪੀਜ਼ਾ ਤੁਹਾਨੂੰ ਮਿਲੂਗਾ ਨਾਲ ਦੀ ਨਾਲ। ਇੱਧਰ ਹੈਗਾ ਸੈਲਡ, ਤੇ ਸਰਵਿਸ ਬਹੁਤ ਜ਼ਿਆਦਾ ਵਧੀਆ ਹੈਗੀ ਹੈ। ਸੋ ਇਹ ਹੈਗਾ ਸਟਾਰਟਰ ਜੋ ਤੋਂ ਸਟਾਰਟ ਕਰਾਂਗੇ ਪਹਿਲਾਂ, ਜਿੰਨਾ ਕਿ ਇਹ ਖਾਣਾ, ਉਸ ਤੋਂ ਬਾਅਦ ਮੇਨ ਮੀਲ ਜਿਹੜਾ ਉਹ ਖਾਵਾਂਗੇ। ਸੋ ਇਹਦੇ ਵਿੱਚ ਪੀਜ਼ਾ ਅਨਲਿਮਟਿਡ ਆ, ਤੇ ਰੋਟੀਆਂ ਸਾਰਾ ਕੁਝ, ਮਤਲਬ ਸਾਰਾ ਕੁਝ ਅਨਲਿਮਟਿਡ ਹੀ ਆ ਇਹ। ਇਹ ਖਾ ਕੇ ਥੋੜ੍ਹਾ ਬਹੁਤ ਗੱਲਾਂ ਬਾਤਾਂ ਮਾਰਾਂਗੇ, ਗੱਲਾਂ ਬਾਤਾਂ ਤੋਂ ਬਾਅਦ ਫਿਰ ਬਾਅਦ ਚੋਂ ਜੋ ਮੇਨ ਕੋਰਸ ਹੈਗਾ ਉਹ ਖਾਵਾਂਗੇ। ਫੁੱਫੜ ਜੀ ਤੁਸੀਂ ਤਾਂ ਇੱਥੇ ਆਏ ਹੈ ਨਾ ਵੂਲਨ ਸੇਲ 'ਚ ਪਹਿਲਾਂ ਵੀ?
ਹਾਂਜੀ। ਹਾਂ, ਤੇ ਅਸੀਂ ਬਹੁਤ ਵਾਰੀ ਆਏ ਹਾਂ।
ਹਾਂ। ਲੋ ਜੀ ਅਸੀਂ
ਬੀਬੀ ਨੂੰ ਜਿਹੜਾ ਸਮਾਨ ਹੈ ਨਾਲ ਭੇਜੀ ਚਲੋ, ਜਦੋਂ ਬੀਬੀ ਕਹੂਗੀ ਵੀ ਹੁਣ ਮੈਂ ਬਸ ਮੈਂ ਨਹੀਂ ਖਾਣਾ, ਉਦੋਂ ਆਪਾਂ ਖਾਣਾ।
ਹਾਂਜੀ
ਪੀਜ਼ਾ ਵੀ ਆਉਂਦਾ ਹੈ। ਪੀਜ਼ਾ ਆਉਂਦਾ। ਪੀਜ਼ਾ ਤਾਂ ਖਾ ਲਿਆ ਪਾਪਾ ਨੇ।
ਸੋ ਇੰਜੋਏ ਕਰ ਰਹੇ ਹਾਂ ਸਾਰੇ ਜਾਣੇ। ਕੋਸ਼ਿਸ਼ ਇਹ ਰਹੂਗੀ, ਕਿਉਂਕਿ ਭਾਜੀ ਦਾ ਹਮੇਸ਼ਾ ਇਹ ਹੁੰਦਾ ਕਿ ਛੇਤੀ ਛੇਤੀ ਖਤਮ ਕਰੋ ਤੇ ਚੱਲੀਏ, ਤੇ ਮੇਰਾ ਥੋੜ੍ਹਾ ਜਿਹਾ ਇਹ ਰਹਿਣਾ ਕਿ ਜਿੰਨਾ ਟਾਈਮ ਜ਼ਿਆਦਾ ਬੈਠ ਸਕਾਂਗੇ ਇੱਥੇ ਉਨਾ ਟਾਈਮ ਜ਼ਿਆਦਾ ਬੈਠਣਾ। ਸੋ ਅਸੀਂ ਕੀ ਕੀਤਾ ਵਾ, ਹੁਣ ਜਿਹੜਾ ਨੂਡਲਸ ਵਗੈਰਾ ਇੱਦਾਂ ਦੀਆਂ ਚੀਜ਼ਾਂ ਖਾ ਲਈਆਂ ਵਾ, ਪਾਸਤਾ ਵਗੈਰਾ, ਮਨਚੂਰੀਅਨ ਵਗੈਰਾ। ਜਿਹੜਾ ਹੁਣ ਮੇਨ ਕੋਰਸ ਆ ਉਹ ਥੋੜ੍ਹਾ ਟਾਈਮ ਰੁਕ ਕੇ ਖਾਵਾਂਗੇ ਅਸੀਂ, ਠੀਕ ਆ ਨਾ?
ਦਾਗ ਬਹੁਤ ਆ।
ਤਾਂ ਮੇਰੇ ਵੀ ਹੈਗੇ ਹੀ ਆ ਦਾਗ ਹੁਣ
ਮੈਂ ਜਿੱਦਾਂ ਬਿੰਦੀਆਂ ਲਾਈਆਂ ਹੁੰਦੀਆਂ ਨਾ ਮੂੰਹ ਤੇ, ਇਦਾਂ
ਇਹਨੂੰ ਕੁਝ ਕਰ ਸਕਦੇ ਹੁਣ ਤਾਂ ਇਹਨਾਂ ਦਾ ਕੁਝ ਨਹੀਂ ਕਰ ਸਕਦੇ।
ਇਗਨੋਰ ਕਰ ਦਿਓ।
ਸੋ ਜੀ ਕੋਸ਼ਿਸ਼ ਇਹੀ ਰਹੂਗੀ ਜਿੰਨੀ ਜ਼ਿਆਦਾ ਇੱਥੇ ਬੈਠ ਕੇ ਗੱਲਾਂ ਬਾਤਾਂ ਮਾਰੀਏ, ਉਹਦੀ ਵੀਡੀਓ ਬਣਾਵਾਂਗੇ। ਇੱਕ ਗੱਲ ਦੱਸਣੀ ਮੈਂ ਭੁੱਲ ਹੀ ਗਿਆ, ਨਾਈ ਮੇਰਾ ਆਇਆ ਨਹੀਂ ਸੀਗਾ, ਸੋ ਮੈਂ ਦਾੜ੍ਹੀ ਵੀ ਘਰੇ ਸੈੱਟ ਕੀਤੀ ਆ। ਵਾਲ ਜਿੰਨੇ ਕੁ ਹੋ ਸਕੇ ਮੋਨਕਾ ਤੋਂ ਕਟਵਾਏ ਘਰੇ। ਚਿੱਟੇ ਵਾਲ ਇਗਨੋਰ ਕਰਿਓ, ਚਿੱਟੇ ਬਹੁਤ ਹੈਗੇ। ਸੋ ਮਤਲਬ ਇੰਨੀ ਜ਼ਿਆਦਾ ਵਧੀਆ ਤਾਂ ਨਹੀਂ, ਪਰ ਫਿਰ ਵੀ ਸਹੀ ਕੱਟ ਹੋਏ। ਦਾੜ੍ਹੀ ਦੂੜੀ ਵੀ ਆਪ ਹੀ ਘਰੇ ਕੀਤੀ। ਭਾਜੀ ਤੇ ਭਾਬੀ ਜੀ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ ਐਨੀਵਰਸਰੀ ਦੀਆਂ।
ਬਹੁਤ ਬਹੁਤ ਮੁਬਾਰਕਾਂ।
ਪਰਮਾਤਮਾ ਤੁਹਾਨੂੰ ਬਹੁਤ ਖੁਸ਼ ਰੱਖੇ, ਹਰੇਕ ਸਾਲ ਬਹੁਤ ਜ਼ਿਆਦਾ ਵਧੀਆ ਵਧੀਆ ਐਨੀਵਰਸਰੀ ਤੁਸੀਂ ਮਨਾਓ। ਗੋਲਡਨ ਜੁਬਲੀ, ਡਾਇਮੰਡ ਜੁਬਲੀ ਤੱਕ ਪਹੁੰਚੋ ਤੁਸੀਂ ਇਕੱਠੇ ਪਿਆਰ ਨਾਲ।
ਤੁਹਾਡੇ ਵੀ ਅਗਲੇ ਸਾਲ ਬੇਬੀ ਹੋਵੇ, ਰਿੱਕੀ ਦੇ, ਮੋਨਿਕਾ ਦੇ, ਤੇ ਇਹਨਾਂ ਦੀ ਐਨੀਵਰਸਰੀ ਦੇ ਨਾਲ ਤੁਹਾਡੇ ਬੇਬੀ ਦਾ ਵੀ ਬਰਥਡੇ ਮਨਾਈਏ।
ਮਨਾ ਲੈਣਾ, ਬਸ ਸਹੀ ਹੈ।
ਚਲੋ ਕਾਕਾ ਆ ਵੀ ਦੱਸ ਛੇਤੀ ਛੇਤੀ ਨਿੱਕਾ ਜਿਹਾ।
ਤੇ ਆਹ ਟਰੀਟ ਜਿਹੜੀ ਮਤਲਬ ਅਸੀਂ ਕੋਸ਼ਿਸ਼ ਤਾਂ ਇੱਦਾਂ ਸੀ ਕਿ ਮਤਲਬ ਆਪਣੇ ਵੱਲੋਂ, ਪਰ ਸਾਡੀ ਭੈਣ Canada ਤੋਂ Ritu ਨੇ ਸਾਰਾ ਜਿੰਮਾ ਉਹਨੇ ਲੈ ਲਿਆ ਟਰੀਟ ਦਾ। ਸੋ ਬਹੁਤ ਬਹੁਤ thank you ਸਾਡੀ ਭੈਣ ਦਾ, ਤੇ ਸਾਡੀ ਭੈਣ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਵਿਚਾਰੀ ਨੇ ਸਵੇਰੇ ਉੱਠਦੀ ਨੇ, ਉੱਥੇ ਤਾਂ ਸ਼ਾਇਦ ਉਦੋਂ ਰਾਤ ਹੋ ਗਈ, ਤੇ ਪਹਿਲਾਂ ਹੀ ਮੈਸੇਜ ਭੇਜੇ ਐਨੀਵਰਸਰੀ ਦੇ, ਹਨਾ, ਵਧਾਈਆਂ।
ਉਹਨੂੰ ਵੀ ਵਧੀਆ ਜਿਹਾ ਹਸਬੈਂਡ ਮਿਲੇ।
ਹਾਂ, ਪਰਮਾਤਮਾ ਉਹਦੀ ਵੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਲੈ ਕੇ ਆਵੇ, ਬਹੁਤ ਖੁਸ਼ ਰਵੇ ਉਹ।
ਆਪਾਂ ਪਰਮਾਤਮਾ ਅੱਗੇ ਦੁਆ ਕਰਦੇ ਆ ਜਿਹੜਾ ਬਹੁਤ ਜ਼ਿਆਦਾ।
ਹਾਂ।
ਤੇ ਬੱਚੇ ਦੋਨੇ ਬਹੁਤ ਇੰਜੋਏ ਕਰਦੇ। ਸੋ ਅਸੀਂ ਜੋ ਮਤਲਬ ਸਟਾਰਟਰ ਦੇ ਵਿੱਚ ਜੋ ਜੋ ਸੀਗਾ ਅਸੀਂ ਖਾ ਲਿਆ ਵਾ।
ਆਪਣੀ ਮੰਮੀ ਪਾਪਾ ਦਾ ਪਿਆਰ ਖਾਂਦਾ।
ਹੁਣ ਅਸੀਂ ਜਿਹੜਾ ਮੇਨ ਕੋਰਸ ਆ ਥੋੜ੍ਹਾ ਕੁ ਟਾਈਮ ਰੁਕ ਕੇ ਖਾਵਾਂਗੇ ਜਦੋਂ ਪੇਟ 'ਚ ਜਗ੍ਹਾ ਬਣ ਗਈ। ਤੇ ਅੱਜ ਇੱਥੇ ਬਫੇ ਦੇ ਵਿੱਚ ਸਾਗ ਵੀ ਹੈਗਾ ਵਾ ਅਨਲਿਮਟਿਡ, ਸੋ ਟਰਾਈ ਕਰਾਂਗੇ ਸਾਗ ਕਿੱਦਾਂ ਦਾ ਬਣਿਆ।
ਉਹੀ ਆ, ਮੈਂ ਤਾਂ ਲੈ ਕੇ ਆਈ ਨਾਲ।
ਬਾਹਰਲਾ ਵਿਊ ਬਹੁਤ ਸੋਹਣਾ। ਐਂਟਰ ਕਰਦੇ ਤੁਸੀਂ ਸਾਰਾ ਕੁਝ ਸੁਣ ਦੇਖ ਸਕਦੇ ਇੱਥੇ ਵਿੱਚ ਕੀ ਕੀ ਹੈਗਾ ਬਫੇ ਦੇ ਵਿੱਚ, ਤੇ ਉਸ ਤੋਂ ਇਲਾਵਾ ਕੀ ਕੀ ਹੈਗਾ ਇਹ ਰੈਸਟੋਰੈਂਟ ਦੇ ਵਿੱਚ। ਜੰਬੋ ਕੰਬੋ ਹੈਗਾ, ਸਪੈਸ਼ਲ ਥਾਲੀ ਹੈਗੀ 180 ਦੀ, ਤੇ ਐਕਸਟਰਾ ਦੇ ਵਿੱਚ ਜੋ ਵੀ ਹੈਗਾ ਵਾ cold drink, fresh lime soda. ਆਹ ਹੈਗੀ ਆ ਮੇਨ ਐਂਟਰੀ ਇੱਥੇ ਵੀ, ਕਿਉਂਕਿ ਅਸੀਂ ਆਏ ਆ ਪਾਰਕਿੰਗ ਵਾਲੀ ਸਾਈਡ ਤੋਂ, ਇਹ ਮੇਨ ਐਂਟਰੀ ਆ। अमीन, कहाँ पर आए हो? बेस्ट प्राइस में? ਇਹ ਕਿਹੜਾ ਬੈਸਟ ਪ੍ਰਾਈਸ?
ਹਮ ਤੇਰੇ ਵਾਸਤੇ ਉਹ ਹੈਗਾ ਕਿ
ਸੋ ਐਨੀਵਰਸਰੀ ਭਾਜੀ ਨੇ ਗਿਫਟ ਲਿਆਂਦਾ ਹੋਇਆ ਭਾਬੀ ਜੀ ਵਾਸਤੇ। ਮੁਬਾਰਕਾਂ ਭਾਜੀ ਬਹੁਤ ਬਹੁਤ ਤੁਹਾਨੂੰ।
Thank you. Thank you.
ਪਰਮਾਤਮਾ ਤੁਹਾਨੂੰ ਬਹੁਤ ਖੁਸ਼ ਰੱਖੇ। ਇੱਕ ਛੋਟਾ ਜਿਹਾ ਗਿਫਟ ਸਾਡੇ ਵੱਲੋਂ ਆ। ਚੱਲ ਉੱਥੇ ਜਾ, ਉੱਧਰ ਚੱਲ ਜਾ। ਨਹੀਂ ਕੋਈ ਨਹੀਂ, ਕੋਈ ਨਹੀਂ, ਮੈਂ ਨਾਲ ਹੀ ਆ, ਕੋਈ ਗੱਲ ਨਹੀਂ। ਚੱਲ ਚੱਲ ਤੂੰ। ਚੱਲ।
Thank you, ਬਹੁਤ ਵਧੀਆ। ਓ
ਕਰਾ ਲਾ ਫੋਟੋ ਇੱਕ।
ਲੈ ਤਾਂ।
ਪਾ ਦੇ ਗਲੇ 'ਚ।
ਲੈ ਤਾਂ।
ਹੈ ਕੋਈ ਮੈਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਬਣਾ ਬਣਾ ਤੂੰ ਕੋਈ ਪਾ ਤੂੰ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਭਾਬੀ ਜੀ।
ਬਹੁਤ thank you ਤੁਹਾਡਾ ਦੋਨਾਂ ਜਾਣਿਆਂ ਦਾ, ਬਹੁਤ ਵਧੀਆ। Thank you Monika.
ਭਾਜੀ ਉਹਦਾ ਬ੍ਰੈਸਲੇਟ ਪਾਉਂਦਾ ਨਹੀਂ ਹੈਗਾ, ਪਰ ਭਾਜੀ ਨੂੰ ਹੁਣ ਪਵਾਉਣਾ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਭਰਾ ਤੇ ਭਾਬੀ ਜੀ।
Thank you, thank you.
Monika, Ricky, happy anniversary.
ਬਹੁਤ ਬਹੁਤ ਧੰਨਵਾਦ ਤੁਹਾਡਾ।
ਲੈ ਵੀ ਮੋਨਿਕਾ, ਤੇਰੇ ਲਈ ਵੀ ਗਿਫਟ। ਨੇੜੇ ਨੂੰ ਹੋ ਜਾ ਕੰਮ ਤੇ।
ਉਹ ਯਾਰ ਐਪਲ ਨਹੀਂ ਬਣਿਆ ਹੈਗਾ।
ਤੈਨੂੰ ਵੀ ਮੁਬਾਰਕਾਂ ਆਪਣੀ ਐਨੀਵਰਸਰੀ ਦੀਆਂ ਵੀ ਤੇ ਭਾਬੀ ਉਹਨਾਂ ਦੀ ਐਨੀਵਰਸਰੀ ਦੀਆਂ ਵੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਭਰਾ।
ਮੁਬਾਰਕਾਂ ਤੇ ਸਭ ਤੋਂ ਜ਼ਿਆਦਾ ਮੁਬਾਰਕਾਂ ਸਾਡੀ ਭੂਈ ਹੁਣਾਂ ਨੂੰ, ਸਾਡੇ ਫੁੱਫੜ ਜੀ ਹੁਣਾਂ ਨੂੰ। ਤੇ ਇਹਨਾਂ ਦਾ ਸਭ ਤੋਂ ਇਹਨਾਂ ਦਾ ਪਲਾਨ ਜਿਹੜਾ ਵਾ ਸਾਨੂੰ ਬਾਹਰ ਲੈ ਕੇ ਆਉਣ ਦਾ ਜਾਂ ਸਾਰਾ ਇੰਜੋਏ ਕਰਨ ਦਾ, ਇਹ ਇਹਨਾਂ ਦਾ, ਸਾਡੀ Ritu ਭੈਣ ਦਾ।
ਤੁਹਾਡਾ ਵੀ ਬੇਟੇ ਬਹੁਤ ਬਹੁਤ।
ਸਾਡੀ ਭੂਆ ਇੱਕ ਹੋਰ ਵੀ ਜਲੰਧਰ ਰੰਧਾਵਿਆਂ ਤੋਂ ਵੀ ਆ, ਉਹਨਾਂ ਨੇ ਵੀ ਬਲੈਸਿੰਗ ਸਾਨੂੰ ਦਿੱਤੀਆਂ ਬਹੁਤ ਬਹੁਤ। ਤੇ ਵੇਟ ਕਰਦੇ ਪਏ ਆ, ਉਹਨਾਂ ਨੇ ਟਾਈਮ ਤਾਂ ਦਿੱਤਾ ਹੋਇਆ ਜਾਣ ਦਾ, ਤੇ ਅੱਗੇ ਟਾਈਮ ਤੇ ਪਹੁੰਚਣ ਦਾ। ਇਹ ਹੁਣ ਆ ਗਿਆ ਜੀ ਇੱਥੇ ਦਾ ਮੇਨ ਕੋਰਸ ਜਿਹੜਾ ਵਾ, ਮਿਕਸ ਸਬਜ਼ੀ, ਕੜੀ ਪਕੌੜਾ, ਪਾਲਕ ਕੋਰਨ, ਸਾਗ, ਪਨੀਰ।
ਕੌੜੀ ਲੱਗਦੀ ਆ।
ਰੋਟੀਆਂ ਤਾਜ਼ੀਆਂ ਤਾਜ਼ੀਆਂ ਬਣ ਕੇ ਆਉਂਗੀਆਂ, ਸਰਵ ਹੋਣਗੀਆਂ ਤਾਜ਼ੀਆਂ ਤਾਜ਼ੀਆਂ। ਭਾਜੀ ਤੇ ਮੋਨਿਕਾ ਉਹ ਉਧਰ ਪਲੇਟ ਭਰ।
ਰਾਈਸ ਵੀ ਹੈਗੇ ਵਿੱਚ। ਸਾਨੂੰ। ਸੋ ਬੀਬੀ ਵਾਸਤੇ ਜਿਹੜੀ ਪਲੇਟ ਆ ਉਹ ਲੈ ਕੇ ਜਾਵਾਂਗੇ ਥੱਲੇ, ਭਾਈ ਨੇ ਲੈ ਜਾਣੀ ਆ ਤੇ ਅਸੀਂ ਵੇਟ ਕਰ ਰਹੇ ਹਾਂ ਰੋਟੀ ਦੀ। ਰੋਟੀ ਲੱਗੀ ਹੋਈ ਤਾਜੀ ਤਾਜੀ ਆਣੀ ਆ ਹੁਣ।
ਇਹਦਾ ਅਲੱਗ ਚਾਰਜ ਦਾ ਨਾ ਭੁੱਲ।
ਹਰੀ ਮਿਰਚ ਖਾ ਲਾ। ਖਾ ਲਾ।
ਸਾਨੂੰ ਖਾ ਲਾ ਹਰੀ ਮਿਰਚ ਖਾ ਲਾ ਯਾਰ, ਪਲੀਜ਼ ਪਲੀਜ਼।
ਮੈਂ ਕਹਿੰਦੀ ਖਿਲਾ ਦੇ ਮੈਂ।
ਆ ਗਈ ਜੀ ਤਾਜੀ ਤਾਜੀ ਰੋਟੀ।
ਪਾਣੀ।
ਨਹੀਂ, ਇੱਥੇ ਰੱਖ ਦਿੱਤੋ ਚੱਕ ਕੇ। ਪਾਣੀ ਮੈਂ
ਮੈਂ ਕਿਹਾ ਪਾਣੀ ਦੇ ਦੇ।
ਇੱਧਰ ਵੀ ਰੱਖ ਦੇ ਤੇ ਲਾ ਦੇ।
ਲਓ ਜੀ, ਅੱਜ ਮੱਕੀ ਦੀ ਰੋਟੀ ਵੀ ਹੈਗੀ ਆ ਬਫੇ ਦੇ ਵਿੱਚ। ਇੱਧਰ ਤੇ ਨਾ ਉੱਪਰੋਂ ਰੱਖ ਦਿੱਤਾ ਰੋਟੀ ਵੀ। ਹੁਣ ਸਾਰੇ ਲੱਗਦਾ ਫੁੱਲ ਹੋ ਗਏ ਆ ਪਲੇਟਾਂ ਦੇ ਵਿੱਚ।
ਨਹੀਂ, ਚੀਰਾ ਉਹਦਾ ਬਲੱਡ ਤਾਂ ਹੋ ਗਿਆ ਬੰਦ।
ਸਮਾਨ ਹਜੇ ਉਦਾਂ ਹੀ ਪਿਆ ਸਾਰਿਆਂ ਤੇ ਢਿੱਡ ਲੱਗਦਾ ਫੁੱਲ ਹੋ ਗਿਆ ਸਾਰਿਆਂ ਦੇ। ਮੋਨਕਾ, ਖਤਮ ਕਰਨਾ।
ਹਾਂਜੀ। ਅੱਧਾ ਤੁਸੀਂ ਖਾਣਾ, ਅੱਧਾ ਮੈਂ।
ਜਿਹਦੀ ਪਲੇਟ 'ਚ ਸਮਾਨ ਰਹਿ ਗਿਆ, ਮੇਰੀ ਪਲੇਟ 'ਚ ਮੈਂ ਫਿਨਿਸ਼ ਕਰ ਲਈ।
ਤੁਸੀਂ ਤੁਸੀਂ ਮੇਰੇ ਨਾਲ ਇੱਥੇ ਕਰ ਲਾ।
100 ਰੁਪਏ ਜੁਰਮਾਨਾ ਉਹਨੂੰ। ਸੋ ਪੇਟ ਪੂਜਾ ਹੋ ਗਈ ਹੈ ਜੀ। ਮਸਾਲਾ ਵੈਜੀਟੇਰੀਅਨ ਤੋਂ ਨਿਕਲ ਗਏ ਆ ਬਾਹਰ ਤੇ ਖਾਸ ਸਾਰਾ ਕੁਝ ਹੋਇਆ ਨਹੀਂ ਸੀਗਾ, ਹੱਥ ਹੀ ਬਚਾ ਕੇ ਨਿਕਲੇ ਆ ਬਾਹਰ ਅਸੀਂ। ਤੇ ਉਸ ਤੋਂ ਬਾਅਦ ਹੁਣ ਥੋੜਾ ਬਹੁਤ ਇਹ ਜਿਹਦਾ ਮਾਲ ਆ ਇੱਥੇ, ਇਹ ਜਿਹੜਾ JMD ਮਾਲ ਕਹਿੰਦੇ, ਇੱਥੇ ਥੋਕ ਵਾਲੀਆਂ ਚੀਜ਼ਾਂ ਜ਼ਿਆਦਾ ਮਿਲਦੀਆਂ ਇੱਥੇ। ਸੋ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਹੁਣ ਘਰੇ ਕੇਕ ਕੱਟਾਂਗੇ। ਕੇਕ ਕੱਟ ਕੇ ਥੋੜਾ ਬਹੁਤ ਸੈਲੀਬ੍ਰੇਟ, ਕਿਉਂਕਿ ਖਾ ਤਾਂ ਕੋਈ ਹੋਣਾ ਨਹੀਂ, ਢਿੱਡ ਫੁੱਲ ਪਏ ਹੋਏ ਤੇ ਉੱਦਾਂ ਵੀ ਇੰਡੀਆ ਆ ਕੇ ਭਾਰ ਵਧਾ ਲਿਆ ਇੰਨਾ। ਹੁਣ ਗਰੀਸ ਜਾ ਕੇ ਪਹਿਲਾਂ ਘੱਟੋ ਘੱਟ ਵੀ ਇੱਕ ਮਹੀਨਾ ਤਾਂ ਢਿੱਡ ਘਟਾਉਣ ਨੂੰ ਲੱਗ ਜਾਣਾ, ਉਸ ਤੋਂ ਬਾਅਦ ਫਿਰ ਮਸਲ ਮੁਸਲ ਬਿਲਡ ਹੋਣਗੇ। ਇਹ ਦੇਖੋ ਤੁਸੀਂ ਕਿੱਦਾਂ ਢਿੱਡ ਢੁੱਡ ਜੇ ਬਾਹਰ ਨੂੰ ਆ ਗਿਆ ਹੁਣ ਇੱਥੇ ਰਹਿ ਕੇ ਖਾ ਪੀ ਕੇ। 15 ਕੁ 20 ਕੁ ਦਿਨ ਤਾਂ ਡਾਈਟ ਡੂਟ ਚੱਲਦੀ ਰਹੀ, 15-20 ਦਿਨਾਂ ਤੋਂ ਬਾਅਦ ਮਤਲਬ ਡਾਈਟ ਡੂਟ ਬੰਦ ਹੋ ਗਈ। ਫਿਰ ਜੋ ਆਉਂਦਾ ਆਉਣ ਦੋ, ਕਿਉਂਕਿ ਚੀਜ਼ਾਂ ਫੇਵਰਟ ਚੀਜ਼ਾਂ ਮੇਰੀਆਂ ਥੋੜ੍ਹੀਆਂ ਇੱਦਾਂ ਦੀਆਂ ਜਿਹੜੀਆਂ ਚਾਂਪ ਵਗੈਰਾ, ਭਟੂਰੇ, ਖਾਧੇ ਤਾਂ ਬਹੁਤ ਜ਼ਿਆਦਾ ਨਹੀਂ ਹੈਗੇ, ਪਰ ਫਿਰ ਵੀ ਗੇਨ ਹੋ ਗਿਆ ਬਹੁਤ ਜ਼ਿਆਦਾ। ਫੁੱਫੜ ਜੀ। ਸੋ ਜੀ ਪੇਟ ਪੂਜਾ ਕਰਕੇ ਹੁਣ ਨਿਕਲ ਗਏ ਆ ਲੁਧਿਆਣਾ ਸ਼ਹਿਰ ਦੇ। ਆਹ ਦੇਖ ਲਓ ਲੁਧਿਆਣਾ ਸ਼ਹਿਰ। ਰਸ਼ ਜਿੱਦਾਂ ਜਿੱਦਾਂ ਹੁਣ ਸ਼ਾਮ ਢਲੀ ਜਾਂਦੀ, ਲੋਕੀ ਬਾਹਰ ਨਿਕਲੀ ਜਾਂਦੇ, ਟੈਂਪੂ ਤੇ ਟੈਂਪੂ ਚੜ੍ਹੀ ਜਾਂਦਾ। ਆਹ ਫਲਾਈਓਵਰ ਆ, ਉੱਪਰ ਰਸ਼ ਵੱਖਰਾ ਹੋਣਾ, ਥੱਲੇ ਰਸ਼ ਵੱਖਰਾ। ਹੋਰਨ ਦੇ ਤੁਹਾਨੂੰ ਮਧੁਰ ਸੰਗੀਤ ਸਾਰੇ ਪਾਸੇ ਸੁਣੋਗੇ।
ਬਹਿ ਜਾ, ਬਹਿ ਜਾ,
ਵਾਹ ਬਈ ਵਾਹ, ਆ ਤੋੜ ਜਾ, ਇੱਕ ਵਾਰ ਤੋੜ ਜਾ।
ਟਰੱਕ ਦੇਖੀ, ਇੱਕ ਪਤੰਗ ਦੇਖੀ, ਕਿੰਨੇ ਲੈ ਕੇ ਜਾਣਾ ਦੇਖੀ ਪਹਿਲਾਂ।
ਆਹ ਹੈਗਾ ਜੀ, ਇਹਦੀ ਬੈਕ ਸਾਈਡ ਤੇ ਆ ਉਹ ਜਿੱਥੇ ਅਸੀਂ ਗਏ ਸੀਗੇ। ਇਹ ਵੈਸੇ ਉਹਨਾਂ ਨੇ ਬਣਾਇਆ ਤਾਂ ਵਿਚਾਰਿਆਂ ਨੇ ਮੋਲ ਸੀਗਾ, ਗੋਵਰਧਨ ਸਿਟੀ ਸੈਂਟਰ, ਪਰ ਇਹ ਬਣ ਨਹੀਂ ਸਕਿਆ ਮੋਲ। ਇਹਨੂੰ ਲੈ ਲਿਆ ਹੋਲਸੇਲ ਵਾਲੇ ਜਿਹੜੇ ਉਹ ਸੀਗੇ ਦੁਕਾਨਾਂ ਨੇ, ਤੇ ਸਾਰੀਆਂ ਦੁਕਾਨਾਂ ਉਹੀ ਐ ਹੋਲਸੇਲ ਵਾਲੀ।
ਸਾਹਮਣੇ ਦੁੱਖ ਨਿਵਾਰਨ ਗੁਰਦੁਆਰਾ ਵੀ ਦੱਸ ਦੇ।
ਉਹ ਜਿਹੜਾ ਤੁਸੀਂ ਫਿੱਕਾ ਫਿੱਕਾ ਜਿਹਾ ਪਿੱਛੇ ਦੇਖਦੇ ਪਏ ਨੇ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਆ, ਲੁਧਿਆਣੇ ਦਾ ਬਹੁਤ ਮਸ਼ਹੂਰ ਗੁਰਦੁਆਰਾ ਇਹ।
ਲਾਈਵ ਚੱਲਦਾ।
ਲਾਈਵ 24 ਘੰਟੇ ਚੱਲਦਾ ਹੁੰਦਾ। ਤੇ ਟ੍ਰੈਫਿਕ ਤੁਸੀਂ ਦੇਖ ਲਓ ਇੱਥੇ, ਕੋਈ ਡਿੱਗੀ ਜਾਂਦਾ, ਕੋਈ ਝਰੀਟਾਂ ਪਾ ਕੇ ਨਿਕਲੀ ਜਾਂਦਾ। ਆਹ ਦੁਕਾਨਾਂ ਸਾਈਡਾਂ ਤੇ ਸੇਲਾਂ ਲੱਗੀਆਂ ਹੋਈਆਂ
ਮੇਰਾ ਬਲੂਨੀ, ਮੇਰੀ ਬਲੂਨੀ, ਬਲੂਨੀ।
ਲੈ
ਨਿੱਕੀਆਂ ਨਿੱਕੀਆਂ ਜਿਹੀਆਂ।
ਤੇ ਤੂੰ ਉਧਰ ਕਾਈ ਗੱਲ ਕਰਦਾ ਮੁੰਡਾ, ਉਹ ਇੱਕ ਕਿਸੇ ਨੂੰ ਕਹਿੰਦਾ, ਉਹ ਆਪ ਹੀ ਕਹੀ ਜਾਂਦਾ ਓਏ।
ਉਹ ਮੋਟਰਾਂ ਦੀਆਂ ਦੁਕਾਨਾਂ ਸਾਰੀਆਂ ਹੀ ਆ ਹਨਾ, ਮੋਟਰਾਂ ਦੀਆਂ ਹੀ ਸਾਰੀਆਂ, ਮੋਟਰਾਂ ਦੀਆਂ ਹੀ ਆ।
ਇਹ ਧੰਨ ਦੇ ਆ ਲੋਕ ਜਿਹੜੇ ਇੱਥੋਂ ਗੱਡੀ ਲੈ ਕੇ ਲੰਘਦੇ ਹੋਣਗੇ।
ਉੱਪਰ ਉੱਪਰ ਪੁਲ ਤੇ ਉਹ ਉੱਧਰ।
ਉਹ ਜਿਹੜਾ ਫਲਾਈਓਵਰ ਤੋਂ ਉਤਰਦੇ ਪਏ ਲੋਕ ਉਹ।
ਮੋਟਰਾਂ।
ਬਹੁਤ ਜ਼ਿਆਦਾ ਬਿਜ਼ੀ ਏਰੀਆ ਇਹ।
ਨਿੱਕੀ ਜਿਹੀ ਬਲੂੰਗੜੀ ਪਈ ਆ ਨਾ ਵਿੱਚ ਮੋਹਰੇ ਪਈ ਸੀ।
ਬਾਤੀ ਪਿਆ।
ਨਾ ਗੱਡੀਆਂ ਹੀ ਆ ਬਾਹ ਉਹ ਗੱਡੀ।
ਆ ਪੁਲਿਸ ਵਾਲਾ ਵਿਚਾਰਾ ਮੈਨੂੰ ਲੱਗਦਾ ਪਹਿਲੀ ਵਾਰ ਇੱਥੇ ਲੱਗਾ ਵਾ ਸ਼ਰਾਫਤ ਜੀ ਦੇ ਨਾਲ।
ਉਧਰ ਨੂੰ ਕਰ ਲਾ ਕਿਤੇ।
ਬਸ ਉਹ ਜਿਹਾ ਲੱਗਦਾ।
ਕਿਸੇ ਨੂੰ ਵਿਚਾਰਾ ਇੰਨਾ ਕੁਛ ਕਹਿੰਦਾ ਨਹੀਂ ਤਾਂ ਜਿਹੜੇ ਇੱਥੇ ਪੁਲਿਸ ਵਾਲੇ ਤਕਰੀਬਨ ਮੈਂ ਦੇਖਦਾ ਉਹ ਦਬਕੇ ਮਾਰਦੇ ਲੋਕਾਂ ਨੂੰ।
ਮਜਾਓ ਆ ਗੱਡੀ ਜਾਂਦੀ ਆ।
ਰਸ਼ ਕੱਢ ਕੇ ਅਸੀਂ ਹੁਣ ਚੜ੍ਹ ਗਏ ਫਲਾਈਓਵਰ ਤੇ। ਸੋ ਹੋਪ ਸੋ ਫਲਾਈਓਵਰ ਤੇ ਜ਼ਿਆਦਾ ਰਸ਼ ਨਹੀਂ ਹੋਊਗਾ। ਉਹ ਹੈਗਾ ਜੀ ਘੰਟਾ ਘਰ, ਕਲੌਕ ਟਾਵਰ।
ਸਾਡੇ ਜਿਹੜੇ ਨਾਲ ਦੀਆਂ ਸਵਾਰੀਆਂ ਸੀਗੀਆਂ, ਉਹ ਤਕਰੀਬਨ ਤਕਰੀਬਨ ਪਹੁੰਚ ਹੀ ਗਈਆਂ ਉੱਥੇ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਵੇਟ ਕਰਨੀ ਪੈਣੀ ਕਿਉਂਕਿ ਚਾਬੀ ਸਾਡੇ ਕੋਲ ਹੀ ਆ, ਉਹਨਾਂ ਕੋਲ ਹੈ ਨਹੀਂ ਚਾਬੀ ਉੱਥੇ। ਆਹ ਹੈਗਾ ਜੀ ਘੰਟਾ ਘਰ ਲੁਧਿਆਣੇ ਦਾ, ਬੜਾ ਮਸ਼ਹੂਰ ਸੀਗਾ ਕਿਸੇ ਟਾਈਮ। ਮਸ਼ਹੂਰ ਚਲੋ ਹਜੇ ਵੀ ਹੈਗਾ, ਪਰ ਕਿਸੇ ਟਾਈਮ ਬਹੁਤ ਜ਼ਿਆਦਾ ਮਸ਼ਹੂਰ ਸੀਗਾ ਜੀ।
ਘੰਟਾ ਘਰ ਆ ਜਾਂਦਾ।
ਪਹੁੰਚ ਗਿਆ ਜੀ ਘਰੇ, ਹੁਣ ਕੇਕ ਕੱਟਾਂਗੇ। ਕੇਕ ਕੱਟ ਕੇ ਤੇ ਵਲੌਗ ਦੀ ਸਮਾਪਤੀ। ਘਰ ਵਾਲੀ ਮੇਰੀ ਹੋ ਗਈ ਗੁੱਸੇ। ਹੁਣ ਕਾਹਤੋਂ ਗੁੱਸੇ ਆ?
ਤੁਸੀਂ ਕਾਹਲੀ ਪਾ ਲਈ ਸੀ।
ਕਾਲੀ ਪਾਲੀ? ਕਿਹੜੀ ਕਾਲੀ ਪਾਲੀ?
ਕਾਹਲੀ, ਜਲਦੀ ਚਲੋ, ਜਲਦੀ ਚਲੋ ਕਰ ਲਾ।
ਤੇ ਉੱਥੋਂ ਰਾਈਡ ਨਹੀਂ ਸੀ, ਰਸ਼ ਹੋ ਜਾਣਾ ਸੀ ਬਹੁਤ ਜ਼ਿਆਦਾ। ਤਾਂ ਮੂੰਹ ਮੋਟਾ ਕੀਤਾ ਹੈ ਕਿ ਉਦਾਂ ਹੀ ਹੋ ਗਿਆ?
ਉਹ ਤਾਂ ਫੁੱਲਿਆ ਹੋਇਆ ਆ।
ਅੱਛਾ, ਫੁੱਲਿਆ ਹੋਇਆ, ਭਟੂਰੇ ਵਰਗਾ ਮੂੰਹ ਬਣਾਇਆ ਹੋਇਆ। ਹਾਨੂੰ ਚਾਚੀ ਗੁੱਸੇ ਹੋ ਗਈ ਪੁੱਤ ਮੇਰੇ ਨਾਲ। ਲੋ ਜੀ, ਆਪਾਂ ਖਾ ਪੀ ਆਏ ਸੀਗੇ ਬਾਹਰ ਤੇ ਹੁਣ ਕੇਕ ਲੈ ਕੇ ਆਂਦਾ, ਕੇਕ ਕੱਟ ਕਰਾਂਗੇ ਘਰੇ। ਐਮ ਦਾ ਮਤਲਬ ਆ ਮੋਹਿਤ, ਵਿੱਚ ਦਿਲ, ਉਸ ਤੋਂ ਬਾਅਦ ਡੀ, ਡੀ ਦਾ ਮਤਲਬ ਹੈਗਾ ਦਿਲਜੀਤ, ਦਿਲਜੀਤ ਭਾਬੀ ਦਾ ਨਾਮ।
ਭੂਈ ਜੀ, ਆ ਜਾਓ।
Happy wedding anniversary.
ਮੁਬਾਰਕਾਂ ਭਾਜੀ ਤੁਹਾਨੂੰ ਬਹੁਤ ਬਹੁਤ। 11 ਸਾਲ ਹੋ ਗਏ ਪੂਰੇ ਤੇ 12ਵਾਂ ਸਾਲ ਲੱਗ ਗਿਆ।
Happy anniversary.
ਚਲੋ।
Thank you, ਮੁਬਾਰਕਾਂ ਭਾਜੀ ਤੁਹਾਨੂੰ ਬਹੁਤ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਨਾਲ ਦੀ? ਚਮਚ ਜਿਹਾ
ਦੇਲਾ।
ਉਹ ਆਪੇ ਲੱਗ ਪਿਆ।
ਵਧਾਈਆਂ ਬਹੁਤ ਬਹੁਤ।
Thank you, thank you ਭੂਆ ਜੀ, ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਵਧਾਈਆਂ ਮੇਰੇ ਪੁੱਤ ਨੂੰ।
ਆ ਫੜੋ ਉੱਪਰ ਦੀ।
ਦੇਖੋ।
ਅਮਨ ਲਓ। ਵਧਾਈਆਂ ਬਹੁਤ ਬਹੁਤ ਪਾਪਾ ਦੀ ਐਨੀਵਰਸਰੀ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹਨੂ ਲਓ। ਤੁਹਾਨੂੰ ਵੀ ਵੱਡੀਆਂ ਵੱਡੀਆਂ ਵਧੀਆ ਵਧੀਆ ਕਹਿੰਦੀ ਆ।
ਚਲੋ ਜੀ।
ਤੁਸੀਂ ਵੀ ਖਾ ਲਓ। ਬੀਬੀ ਨੂੰ ਵੀ ਖਿਲਾ ਕੇ ਆਈਏ। ਠੀਕ ਹੈ, ਉੱਧਰ ਵੀ ਬਣਾਈ।
ਹਾਂਜੀ ਹਾਂਜੀ, ਚਲੋ।
ਫਿਰ ਤੁਹਾਨੂੰ ਆ ਕੇ ਖਿਲਾਉਣੀ।
ਹਾਂਜੀ, ਚਲੋ। ਬੀਬੀ ਜੀ ਬੈਠੇ ਆ ਉੱਧਰ।
ਆ ਪਾਲਣ ਪਾਣੀ ਬਣਾ ਕੇ ਆ।
ਤੁਹਾਡੇ ਮੂੰਹ 'ਚ ਪਾਉਣਾ ਆ।
ਤੁਹਾਡੇ ਮੂੰਹ 'ਚ ਪਾਉਣਾ ਆ।
ਉਹ ਵੀ ਖਾਂਦੇ।
ਫੜੋ, ਮੈਂ ਖਾ ਲਵਾਂ।
ਆ ਲੈ ਤੂੰ ਵੀ।
ਮੱਥਾ ਟੇਕ ਦੀ।
ਜੀ ਜੀ, ਜਾਨੀ ਹੈ ਮਾਂ ਉਹ ਤੇ ਟਿੱਕੇ।
ਹੀ ਰੱਖਿਓ ਹੁਣ, ਹਿਲਾਇਓ ਨਾ, ਇੰਨਾ ਹੀ ਰੱਖਿਓ, ਹਿਲਾਇਓ ਨਾ, ਚੱਬੜ ਨਹੀਂ ਪਈ।
Happy anniversary.
Thank you ਭੂਈ ਜੀ।
Happy anniversary.
Thank you ਭੂਈ ਜੀ, thank you ਫੁੱਫੜ ਜੀ।
Thank you very
ਨਾਲੇ Ritu ਭੈਣ, thank you.
God bless you.
ਮੈਂ ਤੁਹਾਨੂੰ ਦਿਖਾਵਾਂ ਪਹਿਲਾਂ।
ਮੈਂ ਕਿਹਾ ਖਾਲੀ ਚੱਲਦੀ ਆ। ਲੋ ਜੀ, ਮੁਬਾਰਕਾਂ ਤੁਹਾਡੀ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਬਹੁਤ।
Happy anniversary.
ਮੁਬਾਰਕਾਂ ਭਰਾ, ਬਹੁਤ ਬਹੁਤ। ਐਕਚੁਅਲੀ ਸਾਡੀ ਇਹ ਐਨੀਵਰਸਰੀ ਸੀਗੀ, ਉਹ ਮਨਾ ਨਹੀਂ ਹੋਈ ਸੀਗੀ, ਮਨਾਈ ਸੀਗੀ, ਠੰਡੀ ਜਿਹੀ ਮਨਾਈ ਸੀਗੀ, ਤਾਂ ਇਸ ਕਰਕੇ ਹੁਣ ਸਾਨੂੰ ਵੀ ਵਿੱਚ ਹੀ ਇਨਵੋਲਵ ਕਰ
ਜ਼ਿਆਦਾ ਠੰਡ ਲੱਗ ਗਈ।
ਮੁਬਾਰਕਾਂ ਤੁਹਾਨੂੰ।
ਬਹੁਤ ਬਹੁਤ ਪੁੱਤਰਾ, ਤੁਹਾਨੂੰ ਵੀ ਬਹੁਤ ਬਹੁਤ, ਮਹਾਰਾਜ ਵਧਾਵੇ, ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਹੋਣ।
ਕੇਕ ਖਾ ਲਿਆ ਤੁਸੀਂ?
ਪੁੱਤ, ਮੈਂ ਖਾ ਲਿਆ।
ਅੱਛਾ।
ਬਸ ਓਨਾ ਹੀ ਖਾਣਾ ਸੀ ਮੈਂ, ਹੋਰ ਨਹੀਂ ਖਾਣਾ।
ਵਧੀਆ ਨਹੀਂ ਲੱਗਾ?
ਮੈਨੂੰ ਨਹੀਂ ਵਧੀਆ ਲੱਗਦਾ, ਮੈਂ ਉਧਰ ਮੈਨੂੰ ਚੰਗਾ ਲੱਗਦਾ।
ਚੰਗਾ ਨਹੀਂ ਲੱਗਦਾ?
ਨਹੀਂ।
ਵਧੀਆ ਲੱਗਦਾ, ਚੰਗਾ ਨਹੀਂ ਲੱਗਦਾ। ਚਲੋ ਠੀਕ ਆ ਜੀ। ਬੀਬੀ, ਸਾਰਿਆਂ ਨੂੰ ਕਹਿ ਦੋ ਤੂੰ ਕਹ ਵੀਡੀਓ ਲਾਈਕ ਕਰਿਆ ਕਰੋ, ਵੀਡੀਓ ਲਾਈਕ ਕਰਿਆ ਕਰੋ ਤੂੰ ਕਹ ਸਾਰੇ ਜਣੇ।
ਹੋਰ।
ਕੇਕ ਕੱਟ ਹੋ ਗਿਆ ਜੀ, ਇਹ ਦੁਪਹਿਰੇ ਖਾ ਪੀ ਜਾਂਦਾ ਸੀਗਾ। ਆਈ ਮੀਨ ਕੇਕ ਖਾ ਲਿਆ। ਸੋ ਵਲੌਗ ਹੈਗਾ ਅੱਜ ਦਾ ਖਤਮ। ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਕਿਸੇ ਅਗਲੇ ਵਲੌਗ ਦੇ ਵਿੱਚ, ਤੇ ਉਦੋਂ ਤੱਕ ਵੀਡੀਓ ਸਾਡੀਆਂ ਜਿਹੜੀਆਂ, ਭੂਈ ਜੀ ਮੈਸੇਜ ਦੇ ਦਿਓ। ਭੂਈ ਦੇ ਸੱਟ ਲੱਗ ਗਈ ਅੱਜ ਇੱਥੇ, ਉਹ ਸੱਟ ਲੱਗ ਗਈ। ਸੋ ਬਹੁਤ ਬਹੁਤ ਧੰਨਵਾਦ ਸਾਡੀ Ritu ਭੈਣ ਦਾ। Ritu ਭੈਣ ਨੇ ਸਾਡੀ ਨੇ ਅਰੇਂਜਮੈਂਟ ਸਾਰਾ ਕੀਤਾ ਸੀਗਾ, ਜਿਹੜਾ ਬਾਹਰ ਅਸੀਂ ਗਏ ਸੀਗੇ, ਖਾਧਾ ਪੀਤਾ ਉਹਦਾ, ਕੇਕ ਦਾ ਜਿੰਨਾ ਵੀ ਮਤਲਬ ਉਹਨੇ ਸਾਰਾ ਅਰੇਂਜਮੈਂਟ ਕੀਤਾ ਹੋਇਆ ਸੀਗਾ, ਤੇ ਬਹੁਤ ਬਹੁਤ thank you ਸਾਡੀ Ritu ਭੈਣ ਦਾ। Ritu ਭੈਣ, ਮੁਬਾਰਕਾਂ ਤੈਨੂੰ ਵੀ ਬਹੁਤ ਬਹੁਤ, ਤੇ ਤੂੰ ਵੀ ਸਾਡੀ ਵੀਡੀਓ ਲਾਈਕ ਕਰਿਆ ਕਰ, ਲਾਈਕ ਤਾਂ ਤੂੰ ਕਰਦੀ ਆ, ਸ਼ੇਅਰ ਵੀ ਕਰਿਆ ਕਰ ਸਾਰਿਆਂ ਨੂੰ।
ਇਹਦੀ ਬੇਟੇ ਦੀ ਵੀਡੀਓ ਨਾ ਲਾਈਕ ਔਰ ਸ਼ੇਅਰ ਕਰਿਆ ਕਰੋ।
ਸੋ ਭੂਆ ਜੀ ਨੇ ਵੀ ਕਹਿਤਾ ਵਾ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤੇ ਮਿਲਦੇ ਆ ਜੀ ਕਿਸੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ।